ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਭਾਈ ਭਗਤੇ ਤੋਂ ਜਦੋਂ ਗੁੰਮਟੀ ਨੂੰ ਜਾਂਦੇ ਆ, ਭਗਤੇ ਤੋਂ ਗੁੰਮਟੀ ਵਾਲੀ ਸੜਕ ਤੇ ਵੀਰ ਦਾ ਘਰ ਆ, ਖੇਤ 'ਚ ਵੀਰ ਬੈਠਾ ਆ। ਸਾਹਮਣੇ ਸੜਕ ਆਉਂਦੀ ਹੈ, ਇੱਧਰ ਭਗਤਾ, ਇੱਧਰ ਗੁੰਮਟੀ ਆ, ਉਹ ਸੂਆ ਲੰਘਦਾ ਕੋਲ ਦੀ, ਸੜਕ ਦੇ ਉੱਪਰ ਹੀ ਵੀਰ ਦਾ ਖੇਤ 'ਚ ਘਰ ਆ। ਪਿੰਡ ਜ਼ਰੂਰ ਵੀਰ ਦਾ ਜਲਾਲ ਆ, ਪਰ ਬੈਠਾ ਵੀਰ ਖੇਤ 'ਚ ਆ, ਖੇਤ 'ਚ ਘਰ ਪਾਇਆ ਹੋਇਆ, ਭਗਤੇ ਤੋਂ ਗੁੰਮਟੀ ਵਾਲੀ ਸੜਕ ਤੇ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਚੰਗੀ ਤਾਜੀ ਸੂਈ ਸਵਾਈ ਜਾਇਜ਼ ਜੇ ਮੁੱਲ ਦੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਲੜ ਤੁਰਿਆ ਹੋਇਆ, ਹੋਰ ਅੱਧੇ ਘੰਟੇ ਖੰਡ ਤੇ ਜੇਰ ਪੈ ਜੂ। ਜੇਰ ਦੀ ਵੀਰ ਵੀਡੀਓ ਬਣਾ ਕੇ ਰੱਖ ਲੂ, ਫੋਟੋ ਖਿੱਚ ਕੇ ਰੱਖ ਲੂ, ਜਿਹਦੇ ਪਸੰਦ ਆਊ ਅਗਲੇ ਨੂੰ WhatsApp ਤੇ ਸੈਂਡ ਕਰ ਦੂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਵੀਰੇ ਬੱਬੂ ਆ, ਪਿੰਡ ਜਲਾਲ ਆ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ।
ਮੋਬਾਈਲ ਨੰਬਰ ਦੱਸ ਜੀ।
ਮੋਬਾਈਲ ਨੰਬਰ 9779685335।
ਇੱਕ ਵਾਰੀ ਫੇਰ ਦੱਸ ਜੀ।
9779685335।
ਕਿੰਨਵਾਂ ਸੂਆ ਬੱਬੂ?
ਆ ਦੂਜੇ ਸੂਈ ਆ ਵੀਰੇ।
ਦੂਜਾ ਸੂਆ।
ਹਾਂ।
ਮਗਰ ਕੀ?
ਬੱਚਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਦਾ ਪਿਛਲੇ ਘਰਾਂ ਵਾਲੇ 18-19 ਲੀਟਰ।
ਅੱਛਾ।
ਤੇ 18-19 ਆਪਾਂ ਮੰਨ ਕੇ ਚੱਲ।
ਓਨਾ ਹੀ ਮੰਨ ਲਿਆ ਅਗਲਾ।
ਹਾਂ, ਓਨੇ ਮੰਨ ਲਿਆ। ਬਾਕੀ ਠੰਡੀ ਸੀਲ ਬਹੁਤ ਆ, ਬਾਕੀ ਵਾਲਾ ਕਹਿੰਦਾ ਸਾਹੀਵਾਲ ਵੀ ਅੜਬ ਹੁੰਦੀ ਆ, ਗਰਮ ਹੁੰਦੀ ਆ। ਆਹ ਬਹੁਤ ਠੰਡੀ ਸੀਲ ਆ, ਆਪਣੇ ਤਾਹਾਂ ਤੋਂ ਲੈ ਕੇ ਪੈਰਾਂ ਦੇ ਹੱਥ ਲਾ ਲਾ, ਜਮਾਂ ਨਹੀਂ ਚੱਕਦੀ ਉਹ।
ਦੋਸਤੋ, ਬਾਈ ਕਹਿੰਦਾ ਤਾਂ ਉੱਪਰ ਤੋਂ ਲੈ ਕੇ ਭਾਵੇਂ ਗਿੱਟੇ ਤੀਕਰ ਅਗਲਾ ਹੱਥ ਮਾਰ ਲੇ, ਪੈਰ ਵੀ ਨਹੀਂ ਚੱਕਦੀ। ਹਾਂ, ਨਹੀਂ ਆਮ ਕਹਿ ਦਿੰਦੇ ਸਾਹੀਵਾਲ ਗਰਮ ਹੁੰਦੀ, ਪਰ ਪੂਰੀ ਸੀਲ ਸਾਊ ਆ।
ਗਰਮ ਹੁੰਦੀ ਵਾਲਾ।
ਕੱਢੀਏ ਬਾਹਰ ਨੂੰ।
ਸੂਈ ਨੂੰ ਘੰਟੇ ਤੋਂ ਉੱਤੇ ਹੋ ਗਿਆ।
ਠੀਕ ਹੈ, ਘੰਟੇ ਤੋਂ ਵੀਰ ਦੱਸਦਾ ਥੋੜਾ ਸਮਾਂ ਉੱਪਰ ਹੋ ਗਿਆ ਸੂਈ ਨੂੰ। ਜੇਰ ਹੋਰ ਘੰਟੇ ਖੰਡ ਤੀਕਰ ਪੈ ਜੂ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂਗਾ। ਬਾਕੀ ਤੁਹਾਡਾ ਹੱਕ ਬਣਦਾ ਵੀਡੀਓ ਵੇਖਣ ਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਜਦੋਂ ਅਗਲਾ ਜੇਰ ਦੀ ਵੀਡੀਓ ਵੇਖ ਲੇ, ਬੇਫਿਕਰ ਹੋ ਜਾਂਦਾ ਕਿ ਜੇਰ ਪਈ ਆ, ਫੇਰ ਹੀ ਪਸ਼ੂ ਦੁੱਧ ਤੇ ਆਉਂਦਾ। ਨਹੀਂ ਜੇ ਕਿਸੇ ਪਸ਼ੂ ਦੀ ਜੇਰ ਨਾ ਪਵੇ, ਛੇਤੀ ਦੁੱਧ ਤੇ ਪਸ਼ੂ ਜਾਨਵਰ ਆਉਂਦਾ ਨਹੀਂ। ਠੰਡੀ ਸੀਲ ਫੁੱਲ ਹੈ। 18-19 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਣ ਨੇ ਦਿੱਤਾ, 18 ਕਹਿ ਕੇ ਬਾਈ ਕਹਿੰਦਾ ਆਪਾਂ ਦੇਣੀ ਹੈ। ਸੀਲ ਫੁੱਲ ਹੈ, ਦੁੱਧ ਆਊ ਮੱਝਾਂ ਵਰਗਾ, ਹਵਾਨਾ ਸੋਹਣਾ ਵੱਡਾ, ਮੋਟੇ ਮੋਟੇ ਥਣ ਹੈ, ਹੱਥ ਦੀ ਚਵਾਈ ਵਾਲੇ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਤੁਹਾਨੂੰ ਨੇੜੇ ਤੋਂ ਚੈੱਕ ਵੀ ਕਰਾ ਦੇਣਾ। ਹਵਾਨੇ ਤੇ ਬਰੀਕ ਬਰੀਕ ਵੇਨ ਜੀ ਵੀ ਚੰਗੀਆਂ।
ਮਰਜ਼ੀ ਬਹਿ ਯਾਰ।
ਭਾਵੇਂ ਸਿੱਧੇ ਪਾਸੇ ਬਹਿ ਜਾਓ ਤੇ ਭਾਵੇਂ ਪੁੱਠੇ ਪਾਸੇ ਬਹਿ ਜਾਓ, ਜਿੱਧਰ।
ਅਗਲਾ HF ਥੱਲੇ ਬਹਿੰਦਾ ਹੈ।
ਹਾਂ।
ਯਾਰ ਕਹਿੰਦਾ HF ਬਾਹਲੀ ਠੰਡੀ ਸੀਲ ਹੁੰਦੀ ਤੇ ਮਾਰਚੀ ਭਰੋਸੀ ਆ।
ਫੁੱਲ ਸੀਲ ਹੈ, ਭਾਵੇਂ ਸਿੱਧੇ ਪਾਸੇ ਦੀ ਚਵਾਈ ਕਰ ਲਿਓ, ਭਾਵੇਂ ਪੁੱਠੇ ਪਾਸੇ ਦੀ ਚਵਾਈ ਕਰ ਲਿਓ। ਦੂਜਾ ਸੂਆ, ਸੋਹਣੀ ਸਾਹੀਵਾਲ ਨਸਲ ਦੀ ਤਾਜੀ ਸੂਈ ਵਹਿੜ।
ਬਾਕੀ ਕੱਦ ਕਾਠ ਵਾਲੀ ਆ।
ਹਾਂ।
ਚੰਗੀ ਸਾਂਭੀ ਹੋਈ ਆ, ਚੌਂਕ ਪੂਰੀ ਆ, ਇਹਨਾਂ ਆਖੇ ਕੋਈ ਛੋਟੀ ਵਾਲਾ ਕੇ।
ਬਾਕੀ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਜਰਸੀਆਂ ਨਾਲੋਂ ਸਾਹੀਵਾਲ ਦਾ ਉਦੋਂ ਵੀ ਦੁੱਧ ਚੰਗਾ ਹੁੰਦਾ, ਕਿਉਂਕਿ ਆਪਣੇ ਪੁਰਾਣੇ ਪਹਿਲਾਂ ਬਜ਼ੁਰਗ ਰਾਠੀਆਂ ਤੇ ਸਾਹੀਵਾਲ ਵਹਿੜਾਂ ਆਮ ਹੀ ਹਰੇਕ ਭੈਣ ਭਰਾ ਦੇ ਘਰੇ ਨਗ ਹੁੰਦੇ ਹੀ ਸੀ। ਸਾਹੀਵਾਲ ਨਸਲ ਦੀ ਵਹਿੜ ਆ, ਫੁੱਲ ਸੀਲ ਆ, ਮੱਝ ਵਰਗਾ ਦੁੱਧ, ਜਾਇਜ਼ ਜਿਹਾ ਮੁੱਲ ਬੱਬੂ।
ਜਾਇਜ਼ ਜਿਹਾ ਮੁੱਲ 56 ਦੀ ਦੇ ਦਾਂਗੇ।
56 ਦੀ?
ਹਾਂ।
ਮਾਣ ਹੋ ਜੂ ਥੋੜਾ ਘਣਾ?
ਕਰ ਦਾਂਗੇ।
ਦੋਸਤੋ, ਜਮਾ ਜਾਇਜ਼ ਜਿਹਾ ਮੁੱਲ ਆ, 50 ਤੇ 6, 56,000, 18 ਕਿਲੋ, 17-18 ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ।
ਬਾਕੀ ਨਾ ਬੱਚੇ ਨੂੰ ਆਪਾਂ ਹਨਾ ਅੱਧਾ ਘੰਟਾ ਹੋਇਆ ਸੂਈ ਨੂੰ, ਵੀ ਜੇਰ ਤੁਰ ਪਊਗੀ, ਬੱਚੇ ਨੂੰ ਚੰਗਾਇਆ ਵਾ ਦੁੱਧ, ਥੋੜਾ ਹੀ ਚੰਗਾਇਆ ਵਾ, ਕਿਲੋ ਲਾ ਲਾ, 2 ਕਿਲੋ ਲਾ ਲਾ। ਵੀ ਚੋਇਆ ਨਹੀਂ ਧਾਰ।
ਠੀਕ ਹੈ।
ਹਾਂ, ਬੱਚੇ ਨੂੰ ਚੰਗਾਇਆ, ਕਿਹੜਾ ਚੰਗਾਇਆ।
ਕਈ ਤਾਂ ਕਹਿੰਦੇ ਨੇ ਬਾਈ ਯਾਰ ਹੁਣੇ ਸੂਈ ਆ, 5 ਕਿਲੋ ਚੋ ਲਿਆ ਸੀ।
ਨਾ, 5 ਕਿਲੋ ਆਪਾਂ ਨਹੀਂ ਕਹਿੰਦੇ 5 ਕਿਲੋ ਚੋਇਆ ਵਾ। 5 ਕਿਲੋ ਦੇ ਨਾਲ ਯਾਰ ਤਾਜ਼ੀ ਸੂਈ ਵੀ ਦਿੰਦੀ ਨਹੀਂ।
ਹਾਂ।
ਝੂਠ ਮਾਰਾਂ, 5 ਕਿਲੋ ਉਹ ਕੱਢਦਾ ਕਿਹੜੇ ਲੱਖ ਸਵਾ ਲੱਖ ਵਾਲੀ ਹੁੰਦੀ ਆ।
ਹਾਂ, ਵੱਡੀ ਵਹਿੜ।
25-30 ਲੀਟਰ ਵਾਲੀ ਤਾਂ 5 ਕਿਲੋ ਬੋਲਾ ਕੱਢੂ ਪਹਿਲੇ ਦਿਨ।
ਹਾਂ।
ਨਹੀਂ ਆ ਦੀ ਇੱਕ ਟਾਈਮ ਨਹੀਂ ਕੱਢ ਨਹੀਂ ਸਕਦੇ ਇਹਨਾਂ ਤੋਂ। ਗੱਪ ਮਾਰਨ ਜਾਓ ਮਰਜ਼ੀ, ਝੂਠ ਮਾਰੀ ਜਾਵੇ।
ਦੋਸਤੋ, ਨਰਮ ਜਿਹਾ ਵੀਰ ਆ, ਗੱਲ ਸਹੀ ਆ ਬਾਈ ਦੀ। ਲੱਖ ਸਵਾ ਲੱਖ ਵਾਲੀ ਵਹਿੜ ਜਿਹਨੇ 25-30 ਕਿਲੋ ਦੁੱਧ ਦੇਣਾ ਹੁੰਦਾ।
ਆਪਾਂ ਵੀ ਕਹਿ ਸਕਦੇ ਹਾਂ 5 ਕਿਲੋ ਚੋਇਆ ਵਾ, 5 ਕਿਲੋ ਚੋਇਆ ਵਾ, ਰਲਦਾ ਨਹੀਂ।
ਹਾਂ, ਇਹ ਗੱਲ ਤਾਂ ਸਹੀ ਆ। ਵੱਡੀ ਵਹਿੜ ਜਿਹਨੇ 25-30 ਕਿਲੋ ਦੁੱਧ ਦੇਣਾ ਹੁੰਦਾ, ਉਹ ਤਾਜੀ ਸੂਈ 5 ਕਿਲੋ ਉਹਦੇ ਥੱਲੋਂ ਬੌਲਾ ਤਾਂ ਕੱਢਿਆ ਜਾਂਦਾ, ਕਿਉਂਕਿ ਵੱਧ ਦੁੱਧ ਵਾਲੀ ਹੁੰਦੀ ਆ। ਹੋਰ ਛੋਟੀ ਘੱਟ ਦੁੱਧ ਵਾਲੀ ਵਹਿੜ ਨੇ ਇੰਨਾ ਬੌਲਾ ਕਿੱਥੋਂ ਦੇਣਾ ਹੁੰਦਾ? 10 ਕਿਲੋ ਕੰਡੇ ਵਾਲਾ ਬੌਲਾ ਕਿੱਧਰੋਂ ਕੱਢ ਦੂ ਸੂਣ ਸਾਰ?
ਗੰਢਾਂ ਆਉਣ ਲੱਗਾ, ਨਿਸ਼ਾਨੀ ਚੱਲ ਪਈ ਹੁਣ।
ਹਾਂ।
ਘੰਟੇ ਡੇਢ ਘੰਟੇ ਅੰਦਰ ਅੰਦਰ ਜੇਰ ਪੈ ਜਾਣੀ ਇਹਦੀ।
ਦੋਸਤੋ, ਲੜ ਤੁਰਿਆ ਹੋਇਆ ਤੁਸੀਂ ਵੇਖ ਹੀ ਰਹੇ ਆ। ਬਾਕੀ ਮੁੱਲ ਵੀ ਜਾਇਜ਼ ਹੀ ਹੈ, 56,000, ਮੱਝ ਵਰਗਾ ਦੁੱਧ ਹੋਊਗਾ। ਤੇ ਸਾਰੇ ਭੈਣ ਭਰਾ ਨੂੰ ਪਤਾ ਇੰਨੇ ਦੁੱਧ ਵਾਲੀ ਮੱਝ ਕਿੰਨੇ ਪੈਸਿਆਂ ਦੀ ਆਉਂਦੀ ਆ। ਚੰਗਾ ਬੰਦਾ, ਸਰਦਾ ਬੰਦਾ ਤਾਂ ਮੱਝ ਹੀ ਲਊਗਾ, ਦਰਮਿਆਨੇ ਬੰਦੇ ਦੇ ਵੱਸੋਂ ਬਾਹਰ ਹੁੰਦੀ ਹੈ ਇੰਨੇ ਦੁੱਧ ਵਾਲੀ ਮੱਝ ਲੈਣੀ, ਤੇ ਉਹ ਅਗਲਾ ਸਾਹੀਵਾਲ ਵਹਿੜ ਲੈ ਲੇ, ਮੱਝਾਂ ਵਰਗਾ ਦੁੱਧ ਹੋਊ, ਸਿਆਲੋ ਸਿਆਲ ਵਧੀਆ ਖੁੱਲਾ ਦੁੱਧ ਪਿਆ ਦੇਣਾ ਇਹਨੇ 17-18 ਕਿਲੋ। ਇੰਨਾ ਹੀ ਪਹਿਲਾਂ ਨੇ ਦਿੱਤਾ, ਇੰਨਾ ਕਹਿ ਕੇ ਹੀ ਦੇਣੀ ਹੈ, ਇੰਨਾ ਖੁੱਲਾ ਪਿਆ ਦੇਣਾ ਇਹਨੇ। ਮੋਟੇ ਮੋਟੇ ਥਣ ਆ, ਕੋਈ ਫੂਟ ਨਹੀਂ, ਕੋਈ ਛਾਂਗ ਨਹੀਂ, ਕੱਦ ਕਾਠ ਪੂਰਾ, ਵਜਨ ਪੂਰਾ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਨਿੱਕਾ ਜਿਹਾ ਮੁੱਲ 56,000।
ਆ ਜਦੋਂ ਬਹਿ ਗਈ ਨਾਲ ਦੀ ਨਾਲ ਜੇਰ ਪਈ। ਬਹਿਣ ਦੀਆਂ ਤਿਆਰੀਆਂ 'ਚ ਹੀ ਆ।
25-30 ਹਜ਼ਾਰ ਦੀਆਂ ਤੁਹਾਨੂੰ ਵੀ ਪਤਾ ਤੋਕੜ ਵਹਿੜਾਂ ਵਿਕੀ ਜਾਂਦੀਆਂ, ਇਦੂੰ ਘੱਟ ਮੁੱਲ 'ਚ ਤਾਂ ਫਿਰ ਆਉਂਦਾ ਵੀ ਕੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।